ਥੋੜਾ ਬਰੀਫ
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ, ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ?
ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਕਿੰਨੇ ਦਿਨ ਦਾ ਮਿਲਿਆ ਸਰ? ਸਰ ਖਲੋ ਕੇ ਕੰਪਲੀਟ ਦੇ ਦਿਓ।
ਰਿਮਾਂਡ ਕਿੰਨੇ ਦਿਨ ਦਾ?
ਦੋ ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ
ਸਰ, ਨਾਮ ਕੀ ਆ ਜੀ ਜਿਹਨੂੰ ਜਿਹਨੂੰ ਅਦਾਲਤ ਪੇਸ਼ ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰੋ।
ਮਾੜੇ ਮਾੜੇ ਦੱਸ ਅੱਜ ਪੇਸ਼ ਕੀਤਾ ਗਿਆ।
ਨਾਮ ਦੱਸ ਦਿਓ।
ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਮਾੜੇ ਮਾੜੇ ਦੱਸ ਦਿਓ ਸਰ।
ਨਾਮ ਹੀ ਦੱਸ ਦਿਓ।
ਸਾਰੀਆਂ ਡਿਟੇਲਸ ਸ਼ੇਅਰ
ਸਰ, ਮਾੜੇ ਮਾੜੇ ਦੱਸ ਦਿਓ।
ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ ਉਹਦਾ ਨਾਂ ਰਵੀ ਹੈ।
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ?
ਥੋੜਾ ਬਰੀਫ
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ, ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ?
ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਕਿੰਨੇ ਦਿਨ ਦਾ ਮਿਲਿਆ ਸਰ? ਸਰ ਖਲੋ ਕੇ ਕੰਪਲੀਟ ਦੇ ਦਿਓ।
ਰਿਮਾਂਡ ਕਿੰਨੇ ਦਿਨ ਦਾ?
ਦੋ ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ
ਸਰ, ਨਾਮ ਕੀ ਆ ਜੀ ਜਿਹਨੂੰ ਜਿਹਨੂੰ ਅਦਾਲਤ ਪੇਸ਼ ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰੋ।
ਮਾੜੇ ਮਾੜੇ ਦੱਸ ਅੱਜ ਪੇਸ਼ ਕੀਤਾ ਗਿਆ।
ਨਾਮ ਦੱਸ ਦਿਓ।
ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਮਾੜੇ ਮਾੜੇ ਦੱਸ ਦਿਓ ਸਰ।
ਨਾਮ ਹੀ ਦੱਸ ਦਿਓ।
ਸਾਰੀਆਂ ਡਿਟੇਲਸ ਸ਼ੇਅਰ
ਸਰ, ਮਾੜੇ ਮਾੜੇ ਦੱਸ ਦਿਓ।
ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ ਉਹਦਾ ਨਾਂ ਰਵੀ ਹੈ।
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ?
ਥੋੜਾ ਬਰੀਫ
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ, ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ?
ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਕਿੰਨੇ ਦਿਨ ਦਾ ਮਿਲਿਆ ਸਰ? ਸਰ ਖਲੋ ਕੇ ਕੰਪਲੀਟ ਦੇ ਦਿਓ।
ਰਿਮਾਂਡ ਕਿੰਨੇ ਦਿਨ ਦਾ?
ਦੋ ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ
ਸਰ, ਨਾਮ ਕੀ ਆ ਜੀ ਜਿਹਨੂੰ ਜਿਹਨੂੰ ਅਦਾਲਤ ਪੇਸ਼ ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰੋ।
ਮਾੜੇ ਮਾੜੇ ਦੱਸ ਅੱਜ ਪੇਸ਼ ਕੀਤਾ ਗਿਆ।
ਨਾਮ ਦੱਸ ਦਿਓ।
ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਮਾੜੇ ਮਾੜੇ ਦੱਸ ਦਿਓ ਸਰ।
ਨਾਮ ਹੀ ਦੱਸ ਦਿਓ।
ਸਾਰੀਆਂ ਡਿਟੇਲਸ ਸ਼ੇਅਰ
ਸਰ, ਮਾੜੇ ਮਾੜੇ ਦੱਸ ਦਿਓ।
ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ ਉਹਦਾ ਨਾਂ ਰਵੀ ਹੈ।
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ?
ਥੋੜਾ ਬਰੀਫ
ਸਾਡੇ ਇੱਕ ਮੁਕੱਦਮਾ number F I R number ਛੱਤੀ ਰਜਿਸਟਰਡ ਆ ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ, ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ ਕੋਈ
ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ?
ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਕਿੰਨੇ ਦਿਨ ਦਾ ਮਿਲਿਆ ਸਰ? ਸਰ ਖਲੋ ਕੇ ਕੰਪਲੀਟ ਦੇ ਦਿਓ।
ਰਿਮਾਂਡ ਕਿੰਨੇ ਦਿਨ ਦਾ?
ਦੋ ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ
ਸਰ, ਨਾਮ ਕੀ ਆ ਜੀ ਜਿਹਨੂੰ ਜਿਹਨੂੰ ਅਦਾਲਤ ਪੇਸ਼ ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰੋ।
ਮਾੜੇ ਮਾੜੇ ਦੱਸ ਅੱਜ ਪੇਸ਼ ਕੀਤਾ ਗਿਆ।
ਨਾਮ ਦੱਸ ਦਿਓ।
ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਮਾੜੇ ਮਾੜੇ ਦੱਸ ਦਿਓ ਸਰ।
ਨਾਮ ਹੀ ਦੱਸ ਦਿਓ।
ਸਾਰੀਆਂ ਡਿਟੇਲਸ ਸ਼ੇਅਰ
ਸਰ, ਮਾੜੇ ਮਾੜੇ ਦੱਸ ਦਿਓ।
ਨਾਮ ਦੱਸ ਦਿਓ ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ ਉਹਦਾ ਨਾਂ ਰਵੀ ਹੈ।
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ।
ਸਰ, ਮਾੜਾ ਜਿਹਾ ਦੱਸ ਦਿਓ ਦੂਜੇ ਬੰਦੇ ਦਾ ਕੀ ਨਾਮ ਹੈ?